ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ।
ਸ੍ਰੀ ਸ੍ਰੀ ਇੱਕ ਸੌ ਸੱਤ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅੱਜ ਦਾ ਜੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈ ਤੇ ਆਪ ਸਾਰੇ ਲੋਕ ਭਲੀ ਭਾਂਤੀ ਜਾਣਦੇ ਹੋ ਕਿ ਕੱਲ ਜੋ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਾਰਡ ਨੰਬਰ ਪਚੱਤਰ ਗੁਰੂ ਕੀ ਵਡਾਲੀ ਦੇ ਵਿੱਚ, ਜੋ ਸ਼ਰਾਰਤੀ ਅਨਸਰਾਂ ਵੱਲੋਂ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਉਹ ਬਹੁਤ ਹੀ ਮੰਦਭਾਗੀ ਘਟਨਾ ਹੈ। ਸੋ ਸਾਥੀਓ, ਸਮਝ ਨਹੀਂ ਆਉਂਦੀ ਕਿ ਲੋਕ ਕਿਹੜੇ ਪਾਸੇ ਨੂੰ ਤੁਰ ਪਏ ਆ, ਇਹ ਕਿਹੜਾ ਰਸਤਾ ਫੜ ਲਿਆ ਇਹਨਾਂ ਲੋਕਾਂ ਨੇ। ਮੈਂ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ ਕਿ ਸਾਰੇ ਜ਼ਿਮੀਂਦਾਰ ਮਾੜੇ ਹੋਣਗੇ, ਪਰ ਕੁਝ ਸ਼ਰਾਰਤੀ ਅਨਸਰ ਇਹਨਾਂ ਦੇ ਨਾਲ ਇਹੋ ਜਿਹੇ ਵੀ ਚੱਲ ਰਹੇ ਆ ਕਿ ਜਿਹੜੇ ਗਰੀਬ ਲੋਕਾਂ ਦੇ ਉੱਤੇ ਅਤਿਆਚਾਰ ਕਰਦੇ ਆ ਤੇ ਗਰੀਬ ਲੋਕਾਂ ਨੂੰ ਆਪਣੀ ਹੋਂਦ ਦੇ ਥੱਲੇ ਦਬਾ ਕੇ ਰੱਖਣ ਦੀ ਕੋਸ਼ਿਸ਼ ਕਰਦੇ ਆ। ਸੋ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਤੇ ਜਿਨ੍ਹਾਂ ਦੇ ਉਹਨਾਂ ਦੇ ਹੱਥਾਂ ਦੇ ਵਿੱਚ ਝੰਡੇ ਫੜੇ ਆ ਸੰਘਰਸ਼ ਕਮੇਟੀ ਵਾਲਿਆਂ ਦੇ, ਉਹਨਾਂ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਜੇ ਉਹ ਸਮਾਂ ਆ ਗਿਆ ਕਿ ਤੁਹਾਡੇ ਝੰਡਿਆਂ ਦੇ ਵਿੱਚ ਜਿਹੜੇ ਡੰਡੇ ਆ ਉਹ ਤੁਹਾਡੇ ਤੇ ਹੀ ਪੈਣੇ ਆ, ਜੇ ਮਜ਼੍ਹਬੀ ਸਿੰਘ ਕੌਮ ਜਾਗ ਪਈ ਤੇ। ਅਜੇ ਵੀ ਬਾਜ਼ ਆ ਜਾਓ, ਕੁਛ ਨਹੀਂ ਜੇ ਵਿਗੜਿਆ। ਸੋ ਸਾਥੀਓ, ਇਸ ਤਰ੍ਹਾਂ ਸੰਘਰਸ਼ ਨਹੀਂ ਲੜੇ ਜਾਂਦੇ। ਸੰਘਰਸ਼ ਲੜੇ ਬਾਬਾ ਸਾਹਿਬ ਅੰਬੇਡਕਰ ਜੀ ਨੇ, ਕੁਰਬਾਨੀਆਂ ਕੀਤੀਆਂ ਸਾਡੀਆਂ ਕੌਮਾਂ ਨੇ। ਕੋਈ ਇੱਕ ਤੇ ਕੁਰਬਾਨੀ ਦੱਸ ਦਿਓ ਜਿਹੜੀ ਤੁਹਾਡੀ ਕੌਮ ਨੇ ਕੀਤੀ ਹੋਵੇ। ਇੱਕ ਵੀ ਕੁਰਬਾਨੀ ਦੱਸ ਦਿਓ ਸਾਨੂੰ ਜੇ ਕਿਸੇ ਜ਼ਿਮੀਂਦਾਰ ਨੇ, ਸਿੱਖ ਨੇ ਕੀਤੀ ਹੋਵੇ। ਜਿੰਨੀਆਂ ਕੁਰਬਾਨੀਆਂ ਕੀਤੀਆਂ ਸਾਰੀਆਂ ਮਜ਼੍ਹਬੀ ਸਿੱਖਾਂ ਨੇ ਕੀਤੀਆਂ। ਸੋ ਸਾਥੀਓ, ਜਿਹੜੇ ਲੋਕ ਅੱਜ ਨਿਸ਼ਾਨ ਸਾਹਿਬ ਦੀ ਬੇਅਦਬੀ ਕਰ ਰਹੇ ਆ, ਇਹਨਾਂ ਨੇ ਅੱਜ ਪਹਿਲੀ ਵਾਰ ਨਹੀਂ ਕੀਤਾ। ਇਹਨਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਬਦਾਵਾ ਵੀ ਲਿਖ ਕੇ ਦਿੱਤਾ ਸੀ, ਉਦੋਂ ਵੀ ਗੁਰੂ ਗੋਬਿੰਦ ਸਿੰਘ ਦਾ ਪੱਲਾ ਛੱਡ ਕੇ ਭੱਜ ਗਏ ਸੀ। ਪਤਾ ਨਹੀਂ ਕਿਹੜੇ ਆਧਾਰ ਦੇ ਉੱਤੇ ਅੱਜ ਇਹ ਰਜਵਾੜੇ ਬਣੇ ਫਿਰਦੇ ਆ, ਗੁਰਦੁਆਰਿਆਂ ਦੇ ਮਾਲਕ ਬਣੇ ਫਿਰਦੇ ਆ ਤੇ ਇਹ ਕਹਿ ਰਿਹਾ ਕਿ ਅਸੀਂ ਸਿੱਖੀ ਦੇ ਵਾਰਸ ਆ। ਉਹ ਤੁਸੀਂ ਸਿੱਖੀ ਦੇ ਵਾਰਸ ਨਹੀਂ ਜੇ, ਸਿੱਖੀ ਦੇ ਵਾਰਸ ਮਜ਼੍ਹਬੀ ਸਿੰਘ ਆ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਕੇ, ਆਪਣੇ ਪਰਿਵਾਰ ਵਾਰ ਕੇ ਤੇ ਸਿੱਖੀ ਨੂੰ ਉਜਾਗਰ ਕੀਤਾ।
ਐਵੇਂ ਨਹੀਂ ਇਹਨਾਂ ਦੇ ਪਿੱਛੇ ਸਿੱਖ ਲੱਗਦਾ, ਇਹਨਾਂ ਨੇ ਕੁਰਬਾਨੀਆਂ ਕੀਤੀਆਂ। ਆਂਦੇ ਨਾਵੇਂ ਪਾਤਸ਼ਾਹ ਵਾਰਿਆ ਸੀਸ ਦਿੱਲੀ, ਆਨੰਦਪੁਰ ਪੰਚਾਇਤ ਤੇ ਮਜ਼੍ਹਬੀਆਂ ਨੇ, ਉਹ ਵਿੱਚ ਗੜ੍ਹੀ ਚਮਕੌਰ ਦੇ ਕਲਗੀ ਤੋੜਾ, ਸਿਰ ਆਪਣੇ ਰਖਵਾਇਆ ਤਾਂ ਮਜ਼੍ਹਬੀਆਂ ਨੇ। ਅੰਮ੍ਰਿਤਸਰ ਦੀ ਸ਼ਾਨ ਬਚਾਉਣ ਵਾਸਤੇ ਸੀਸ ਤਲੀ ਟਿਕਾਇਆ ਤੇ ਮਜ਼੍ਹਬੀਆਂ ਨੇ। ਪਿੰਡ ਨੂਰ ਦੀ ਮੁਗਲ ਸਰਕਾਰ ਕੋਲੋਂ ਜੇਕਰ ਟੈਕਸ ਉਗਰਾਹਿਆ ਤੇ ਮਜ਼੍ਹਬੀਆਂ ਨੇ। ਰਫਲ ਪਰਖਣੀ ਜਦੋਂ ਗੁਰੂ ਗੋਬਿੰਦ ਸਿੰਘ ਨੇ ਸੀ ਤੇ ਸੀਨਾ ਆਪਣਾ ਡਾਹਿਆ ਤੇ ਮਜ਼੍ਹਬੀਆਂ ਨੇ। ਉਹ ਸਿੱਖੋ, ਐਵੇਂ ਨਹੀਂ ਇਹਨਾਂ ਦੇ ਪਿੱਛੇ ਸਿੱਖ ਲੱਗਦਾ। ਜੇ ਕੁਝ ਕਰਕੇ ਵਿਖਾਇਆ ਤੇ ਮਜ਼੍ਹਬੀਆਂ ਨੇ, ਜੇ ਕੁਝ ਕਰਕੇ ਵਿਖਾਇਆ ਤੇ ਮਜ਼੍ਹਬੀਆਂ ਨੇ। ਉਹ ਬੰਦੇ ਬਣੋ, ਬੰਦੇ ਦੇ ਪੁੱਤ ਬਣੋ। ਗੁਰੂ ਘਰ ਦੀਆਂ ਬੇਅਦਬੀਆਂ ਕਰਨ ਤੇ ਤੁੱਲ ਗਏ ਜੇ। ਲੱਖ ਲਾਹਨਤ ਤੁਹਾਡੇ ਇਹੋ ਜਿਹੇ ਹੋਏ। ਕਿਹੋ ਕੰਮ, ਕਿਹੜੇ ਕੰਮਾਂ ਤੇ ਜੁੜ ਗਏ ਜੇ ਤੁਸੀਂ? ਉਹ ਲੋਕੀ ਦਰਬਾਰਾਂ ਦੀਆਂ ਸੇਵਾ ਕਰਦੇ, ਨਿਸ਼ਾਨ ਸਾਹਿਬ ਦੀ ਜਾ ਕੇ ਸੇਵਾ ਕਰਦੇ, ਤੇ ਤੁਸੀਂ ਨਿਸ਼ਾਨ ਸਾਹਿਬ ਦੀ ਬੇਅਦਬੀ ਕਰ ਰਹੇ ਜੇ। ਕਿਸ ਤਰੀਕੇ ਦੇ ਨਾਲ ਤੁਸੀਂ ਉਸ ਨਿਸ਼ਾਨ ਸਾਹਿਬ ਨੂੰ ਘੁਮਾ ਰਹੇ ਜੇ, ਜਿਸ ਤਰ੍ਹਾਂ ਖੂਹ ਦਾ ਗੇੜਾ ਦਿੱਤਾ ਜਾਂਦਾ। ਤੁਹਾਡੇ ਪਰਿਵਾਰਾਂ ਪੱਲੇ ਕੀ ਰਹਿ ਗਿਆ? ਤੁਹਾਡੇ ਪੱਲੇ ਕੀ ਰਹਿ ਗਿਆ? ਹੈ ਕੋਈ ਤੁਹਾਨੂੰ ਸ਼ਰਮ ਮਾੜੀ ਮੋਟਾ? ਉਹ ਕੋਈ ਤਾਂ ਸ਼ਰਮ ਕਰੋ। ਮੈਂ ਇਹਨਾਂ ਨੂੰ ਵੀ ਕਹਿਣਾ ਕਹਿਣਾ ਚਾਹੁੰਦਾ ਵਾਂ, ਜਿਹੜੇ ਸੰਘਰਸ਼ ਕਮੇਟੀ ਦੇ ਅਹੁਦੇਦਾਰ ਆ, ਕਿ ਇਹੋ ਜਿਹੇ ਦੱਲੇ ਬੰਦਿਆਂ ਨੂੰ ਝੰਡੇ ਫੜਾਈ ਦਿੰਦੇ ਆ ਜਿਹੜੇ ਗੁਰੂ ਘਰ ਦੀਆਂ ਬੇਅਦਬੀਆਂ ਕਰਨ। ਇਹੋ ਜਿਹੇ ਬੰਦਿਆਂ ਨੂੰ ਪਾਰਟੀਆਂ ਦੇ ਵਿੱਚ ਰੱਖਿਆ ਜਾਂਦਾ। ਦੱਸੋ, ਕਿਸੇ ਸਾਡੇ ਸਮਾਜ ਨੇ ਕਿਸੇ ਦੀ ਬੇਅਦਬੀ ਕੀਤੀ ਹੋਵੇ ਜਾਂ ਸਾਡੇ ਸਮਾਜ ਨੇ ਕੋਈ ਗਲਤ ਕੰਮ ਕੀਤਾ ਹੋਵੇ? ਤੇ ਆ ਪਿੱਛੇ ਜਿਹੇ ਤੁਹਾਡੇ ਇੱਕ ਜਟਵੈਰ ਨੇ ਮੇਘੇ ਮਾੜੀ ਪਿੰਡ ਦੇ ਵਿੱਚ ਕਿਸੇ ਦੀ ਜਨਾਨੀ, ਮਾਤਾ ਦਾ ਭੋਗ ਨਹੀਂ ਪੈਣ ਦਿੱਤਾ ਕਿ ਇਹਨਾਂ ਦੇ ਘਰ ਗੰਦਗੀ ਹੈ। ਉਹ ਸਾਲਿਓ, ਤੁਸੀਂ ਗੰਦਗੀ ਪਾਈ ਜਾਂਦੇ ਜੇ ਸਾਰੀ ਦੁਨੀਆ ਦੇ ਉੱਤੇ। ਗੰਦਗੀ ਤਾਂ ਤੁਸੀਂ ਪਾਉਣ ਡਏ ਜੇ, ਗੰਦਗੀ ਸਾਡੇ ਘਰਾਂ 'ਚ ਨਹੀਂ ਆ, ਗੰਦਗੀ ਤੁਹਾਡੇ ਹਿਰਦਿਆਂ ਦੇ ਵਿੱਚ ਆ। ਬਸ ਤਾਂ ਇੱਕੋ ਹੀ ਕੰਮ ਲੱਭਿਆ ਕਿ ਗੁਰਦੁਆਰਿਆਂ ਉੱਤੇ ਕਾਬਜ ਹੋ ਜਾਈਏ ਤੇ ਗੁਰਦੁਆਰਿਆਂ ਨੂੰ ਖਾਈ ਜਾਈਏ। ਕਦੀ ਗੁਰਦੁਆਰੇ ਦੀ ਸੇਵਾ ਕੀਤੀ? ਬੇਅਦਬੀਆਂ ਕਰਨ ਵਾਲੇ ਤੁਸੀਂ, ਸਾਰਾ ਕੁਝ ਕਰਨ ਵਾਲੇ ਤੁਸੀਂ, ਤੇ ਜਿਹੜੇ ਅਸਥਾਨ ਬਣੇ ਆ ਗੁਰੂਆਂ ਦੇ, ਨਿਸ਼ਾਨ ਸਾਹਿਬ ਲੱਗੇ ਗੁਰੂਆਂ ਦੇ, ਉਹਨਾਂ ਦੀਆਂ ਬੇਅਦਬੀਆਂ ਕਰ ਰਹੇ ਜੇ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਮਾੜੀ ਮੋਟੀ। ਲੱਖ ਲਾਹਨਤ ਤੁਹਾਡੇ ਇਹੋ ਜਿਹਿਆਂ ਦੇ,
ਲਾਹਨਤ।
ਲੱਖ ਲੱਖ ਲਾਹਨਤ ਤੁਹਾਨੂੰ ਇਹੋ ਜਿਹਿਆਂ ਨੂੰ। ਜੈ ਵਾਲਮੀਕ, ਜੈ ਭੀਮ, ਜੈ ਭਾਰਤ। ਸੋ ਸਾਥੀਓ, ਜਿਨ੍ਹਾਂ ਵੀਰਾਂ ਤੱਕ ਇਹ ਵੀਡੀਓ ਜਾਂਦੀ ਆ, ਉਹਨਾਂ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਨਿਕਲੋ, ਨਿਕਲੋ ਬਾਹਰ ਘਰਾਂ ਚੋਂ। ਇਸ ਤਰੀਕੇ ਨਾਲ ਜੇ ਆਪਾਂ ਘਰਾਂ ਦੇ ਵਿੱਚ ਵੜੇ ਰਹੇ ਤੇ ਇਹਨਾਂ ਲੋਕਾਂ ਨੇ ਸਾਨੂੰ ਜੀਣ ਨਹੀਂ ਦੇਣਾ। ਬਾਹਰ ਨਿਕਲੋ। ਕੱਲ੍ਹ ਨੂੰ ਸੋਲਾਂ ਤਰੀਕ ਨੂੰ ਗੁਰੂ ਕੀ ਵਡਾਲੀ ਪਹੁੰਚੋ, ਸਵੇਰੇ ਦਸ ਵਜੇ ਵੱਧ ਤੋਂ ਵੱਧ ਸੰਗਤਾਂ ਉੱਥੇ ਪਹੁੰਚੋ, ਤਾਂ ਕਿ ਜੋ ਇਹਨਾਂ ਨੂੰ ਇਹਨਾਂ ਨੂੰ ਬੇਵਕੂਫਾਂ ਨੂੰ, ਇਹਨਾਂ ਨੂੰ ਮੱਤ ਬੁੱਧੀ ਇਨਸਾਨਾਂ ਨੂੰ ਸਬਕ ਸਿਖਾਇਆ ਜਾ ਸਕੇ। ਇਹਨਾਂ ਉੱਤੇ ਐਸਸੀ ਐਕਟ ਦਾ ਅਤੇ ਧਾਰਾ ਦੋ ਸੌ ਪਚਾਨਵੇਂ ਦਾ ਪਰਚਾ ਕਰਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ।
ਇਹਨਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਹੁੰਦੀ ਆ, ਕਿਸ ਤਰੀਕੇ ਦੇ ਨਾਲ ਗੁਰੂ ਘਰਾਂ ਦੀਆਂ ਬੇਅਦਬੀਆਂ ਕਰਦੇ ਆ ਇਹ ਲੋਕ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਜੈ ਵਾਲਮੀਕ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।